44ਵਾਂ ਹੁਕਮ ਹੈ, ਅਤਿਥੀ,ਪਰਦੇਸੀ, ਲੋੜਵੰਦ, ਦੁਖੀ, ਅਪੰਗ ਮਨੁੱਖ ਦੀ ਜਥਾਸ਼ਕਤ ਸੇਵਾ ਕਰਨੀ। ਕੋਈ ਵੀ ਮਿਲਦਾ ਹੈ। ਅਤਿਥੀ ਦਾ ਮਤਲਬ ਹੁੰਦਾ ਜਿਹੜਾ ਤਿਥੀ, ਮਤਲਬ ਡੇਟ, ਜਿਹੜਾ ਬਿਨਾਂ ਦੱਸੇ ਆ ਜਾਂਦਾ, ਉਹਨੂੰ ਕਹਿੰਦੇ ਅਤਿਥੀ। ਤਿਥੀ ਕੋਈ ਨਹੀਂ ਹੁੰਦੀ ਉਹਦੀ, ਉਹ ਆ ਜਾਂਦਾ। ਅਤਿਥੀ ਮਤਲਬ ਪ੍ਰਾਹੁਣਾ ਆ ਗਿਆ। ਅਤਿਥੀ, ਪਰਦੇਸੀ, ਲੋੜਵੰਦ, ਦੁਖੀ, ਅਪੰਗ ਮਨੁੱਖ ਦੀ ਜਥਾਸ਼ਕਤ ਸੇਵਾ ਕਰਨੀ, ਜੋ ਤੁਸੀਂ ਕਰਦੇ ਹੋ। ਤੇ ਇਹਦੇ ਵਿੱਚ ਢਿੱਲ ਮੱਥ ਨਹੀਂ ਰੱਖਣੀ ਕਿ ਇਹ ਨਹੀਂ ਕਿ ਅਸੀਂ ਲੰਗਰ ਲਾ ਕੇ ਗੁਰੂ ਨੂੰ ਖੁਸ਼ ਕਰ ਰਹੇ ਹਾਂ। ਅਸੀਂ ਉਹਨਾਂ ਲੋਕ, ਕਿਉਂਕਿ ਨਿਸ਼ਾਨ ਸਾਹਿਬ ਕਿਉਂ ਲਗਾਇਆ ਗਿਆ? ਨਿਸ਼ਾਨ ਸਾਹਿਬ ਦੂਰੋਂ ਦਿਖੇਗਾ, ਦੂਰੋਂ ਪਤਾ ਲੱਗੇਗਾ ਕਿ ਇੱਥੇ ਮੈਨੂੰ ਰੋਟੀ ਮਿਲ ਜਾਏਗੀ, ਇੱਥੇ ਮੈਨੂੰ ਰਹਿਣ ਦੀ ਜਗ੍ਹਾ ਮਿਲੇਗੀ, ਮੈਨੂੰ ਇੱਥੇ ਆਤਮਾ ਦੀ ਖੁਰਾਕ ਮਿਲੇਗੀ। ਇਹ ਗੁਰਦੁਆਰਾ ਸਾਹਿਬ ਨਿਸ਼ਾਨ ਸਾਹਿਬ ਉੱਚਾ ਲੱਗਦਾ, ਬਿਲਡਿੰਗ ਤੋਂ ਉੱਚਾ ਲਾਇਆ ਜਾਂਦਾ ਹੈ। ਤੇ ਇਹ ਨਿਸ਼ਾਨ ਸਾਹਿਬ ਝੁਲਾਏ ਗੁਰੂ ਸਾਹਿਬ ਮਹਾਰਾਜ ਨੇ, ਤੇ ਇੱਥੇ ਆ ਕੇ ਸਾਰਾ ਕੁਝ ਮਿਲਦਾ ਹੈ। ਔਰ ਬਾਖੂਬੀ ਦੇ ਨਾਲ ਸਾਡੀ ਕੌਮ ਜਿਹੜੀ ਹੈ ਉਹ ਸੇਵਾ ਕਰਦੀ ਹੈ, ਕਿਉਂਕਿ ਸਾਡੀ ਕੌਮ ਜਿਹੜੀ ਹੈ ਉਹ ਸਰਬੱਤ ਦਾ ਭਲਾ ਮੰਗਦੀ ਹੈ। ਭਾਵੇਂ ਇਹਨੇ ਸੇਵਾ ਕੀਤੀ ਹੈ, ਸੇਵਾ ਦੇ ਬਦਲੇ ਬਹੁਤ ਕੁਝ ਸਹਿਣਾ ਪੈ ਰਿਹਾ ਸਿੱਖ ਕੌਮ ਨੂੰ, ਪਰ ਜਿਹੜਾ ਹਿਰਦਾ ਦਿੱਤਾ ਨਾ ਸਤਿਗੁਰੂ ਜੀ, ਮੈਂ ਪਿੱਛੇ ਵੀ ਇੱਕ ਦਿਨ ਬੇਨਤੀ ਕੀਤੀ ਸੀ, ਉਹ ਵੀ ਸਮਾਂ ਸੀ 84 ਦੇ ਵਿੱਚ ਉਹੀ ਲੋਕਾਂ ਦੇ ਗਲਾਂ ਦੇ ਵਿੱਚ ਟਾਇਰ ਪਾਏ ਗਏ, ਹਜ਼ਾਰਾਂ ਸਿੱਖਾਂ ਨੂੰ ਕਤਲ ਕਰ ਦਿੱਤਾ ਗਿਆ ਸਰਬਨਾਸ਼ ਕਰਨ ਵਾਸਤੇ ਸਾਡੀ ਕੌਮ ਦਾ। ਪਰ ਧੰਨ ਹਨ ਸਿੱਖ, ਭੋਪਾਲ ਦਾ ਗੈਸ ਕਾਂਡ ਹੋਇਆ, ਉੱਥੇ ਲੰਗਰ ਲਾਏ। ਉਹ ਲੋਕ ਜਿਸ ਵੇਲੇ ਪੰਜਾਬ ਤੋਂ ਟਰੱਕ ਭਰ ਭਰ ਕੇ ਰਾਸ਼ਨ ਦੇ ਸਮਾਨ ਦੇ ਦਿੱਲੀ ਦੇ ਵਿੱਚ ਆਏ ਆ, ਕਿਹਦੇ ਵਾਸਤੇ ਆਏ? ਆਪਣੇ ਪਰਿਵਾਰਾਂ ਵਾਸਤੇ, ਆਪਣੇ ਭਰਾਵਾਂ ਵਾਸਤੇ। ਮੰਗ ਕੌਣ ਰਿਹਾ ਸੀ ਹੱਥ ਅੱਡ ਕੇ? ਉਹੀ ਜਿਹੜੇ ਲੁੱਟਣ ਆਏ ਸੀ, ਲੁੱਟਿਆ ਸੀ ਜਿਹੜੇ। ਤੇ ਸਾਡਾ ਤਾਂ ਬਹੁਤ ਵੱਡਾ ਗੁਰੂ ਸਾਹਿਬ ਨੇ ਦਿਲ ਬਣਾਇਆ, ਸਿੱਖ ਦਾ ਬਹੁਤ ਵੱਡਾ ਦਿਲ ਬਣਾਇਆ। ਅਸੀਂ ਨਹੀਂ ਦੇਖਦੇ ਵੰਡਣ ਲੱਗੇ ਹਾਂ, ਪਰ ਸੋਚ ਜਿਹੜੀ ਹੈ, ਅੱਜ ਜ਼ਰੂਰਤ ਹੈ ਕਿ ਅਸੀਂ ਉੱਥੇ ਖਰਚਾ ਕਰੀਏ, ਆਪਣੀ ਕੌਮ ਦਾ ਪੈਸਾ ਜਿਹੜਾ ਹੈ ਆਪਣੀ ਕੌਮ ਤੇ ਵਰਤਣਾ ਸ਼ੁਰੂ ਕਰੀਏ। ਉਹਨਾਂ ਨੂੰ ਜਿਹੜੇ ਆਪਣੇ ਤੋਂ ਬਹੁਤ ਪਛੜ ਚੁੱਕੇ ਆ, ਆਪਣਿਆਂ ਵਾਸਤੇ, ਆਪਣੇ ਬੱਚਿਆਂ ਵਾਸਤੇ ਵਧੀਆ ਤੋਂ ਵਧੀਆ ਸਕੂਲ ਬਣਾਓ, ਹਸਪੀਟਲ ਬਣਾਓ, ਆਪਣੇ ਹੋਣੇ ਚਾਹੀਦੇ ਆ। ਬੱਚਿਆਂ ਨੂੰ ਇੰਨੀ ਪੜ੍ਹਾਈ ਕਰੋ, ਬੱਚੇ ਡਾਕਟਰ ਹੋਣ, ਇੰਜੀਨੀਅਰ ਹੋਣ, ਸਰਕਾਰੀ ਕੁਰਸੀਆਂ ਤੇ ਬੈਠੇ ਸਿੱਖ ਹੋਣ। ਦੇਖੋ ਕੌਮ ਦੇ ਵਿੱਚ ਨਿਖਾਰ ਕਿੰਨਾ ਆਉਂਦਾ ਹੈ। ਅਸੀਂ ਉਹਦੇ ਵੱਲ ਜ਼ਰੂਰ ਧਿਆਨ ਦਈਏ। ਦੇਖੋ ਨਾ, ਜਿੱਥੇ ਬੰਦੇ ਬਹੁਤ ਵਿਸ਼ਵਾਸ ਕਰਕੇ ਆਉਂਦੇ ਆ, ਜਿੱਥੇ ਸਿੱਖ ਹੁੰਦਾ ਨਾ, ਵਿਸ਼ਵਾਸ ਕਰਕੇ ਆਉਂਦੇ ਆ ਵੀ ਸਿੱਖ ਹੈ। ਅੱਗੇ ਸਮਾਂ ਸੀ ਜੇ ਕਿਸੇ ਨੇ ਆਪਣੀ ਬੱਚੀ ਨੂੰ ਟ੍ਰੇਨ ਤੇ ਭੇਜਣਾ ਨਾ, ਉਹ ਡੱਬੇ ਵਿੱਚ ਦੇਖਣਾ ਉਹਨੇ, ਜੇ ਸਿੱਖ ਬੈਠਾ ਹੋਣਾ ਨਾ, ਉਹਨੇ ਕਹਿਣਾ ਕੋਈ ਪਰਵਾਹ ਹੀ ਕੋਈ ਨਹੀਂ, ਕੋਈ ਚਿੰਤਾ ਨਹੀਂ ਹੈ, ਸਿੱਖ ਬੈਠਾ ਹੈ।
ਸਿੱਖ ਬੈਠਾ ਹੈ। ਤੇ ਇਹ ਚੀਜ਼ਾਂ ਜਿਹੜੀਆਂ ਅੱਜ ਵੀ ਸਾਡੇ ਖੂਨ ਦੇ ਵਿੱਚ ਹਨ, ਤੇ ਅਸੀਂ ਕਿਤੇ ਮਨ ਵਿੱਚ ਸਾਡੇ ਕਿਤੇ ਡਰ ਨਾ ਪੈਦਾ ਹੋ ਜਾਏ ਕਿ ਅਸੀਂ ਖਤਮ ਹੋ ਜਾਵਾਂਗੇ, ਇਹ ਨਹੀਂ ਹੋ ਸਕਦੇ, ਕਿਉਂਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ। ਉਹੀ ਲੋਕ ਇਹ ਜਿਹੜੀ ਸੇਵਾ ਗੁਰੂ ਸਾਹਿਬ ਮਹਾਰਾਜ ਨੇ ਦਿੱਤੀ ਹੈ, ਅਤਿਥੀ ਦੀ, ਪਰਦੇਸੀ, ਲੋੜਵੰਦ, ਦੁਖੀ, ਅਪੰਗ ਮਨੁੱਖ ਦੀ ਜਥਾ ਸ਼ਕਤ ਸੇਵਾ ਕਰਨੀ। ਹਾਂ, ਲੋਕਾਂ ਕੋਲ ਪੈਸਾ ਸੀ, ਮਦਰ ਟਰੇਸਾ ਦਾ ਨਾਮ ਸੁਣਦੇ ਆ ਦੁਨੀਆ, ਪਰ ਭਗਤ ਪੂਰਨ ਸਿੰਘ ਵਰਗਾ ਵੀ ਦੁਨੀਆ ਵਿੱਚ ਨਹੀਂ ਪੈਦਾ ਹੋਏਗਾ। ਅੱਜ ਤੁਸੀਂ ਉੱਥੇ ਜਾਓ, ਬੰਦੇ ਦੀ ਅਕਲ ਟਿਕਾਣੇ ਆ ਜਾਏਗੀ। ਕਿੰਨੇ ਉੱਥੇ ਪਾਗਲ ਜਿਹੜੇ ਆਪਣਾ ਦਿਮਾਗੀ ਸੁਭਾਅ ਤਿਆਗ ਚੁੱਕੇ ਆ, ਕੋਹੜੀ ਹਨ, ਅਪੰਗ ਹਨ, ਕਿੰਨੀ ਸੇਵਾ ਡਾਕਟਰ ਇੰਦਰਜੀਤ ਕੌਰ ਜੀ ਕਰ ਰਹੇ ਅੱਜ। ਭਗਤ ਪੂਰਨ ਸਿੰਘ, ਭਗਤ ਪੂਰਨ ਸਿੰਘ ਦੇ ਕੋਲ ਬਿਲਡਿੰਗ ਕੋਈ ਨਹੀਂ ਸੀ। ਉਸਨੇ ਤਾਂ ਰੇਹੜੀ ਦੇ ਵਿੱਚ ਪਹਿਲਾਂ ਮੋਢਿਆਂ ਤੇ ਚੁੱਕ ਕੇ ਲਿਆਇਆ ਸੀ ਪਿਆਰਾ ਸਿੰਘ ਨੂੰ, ਫਿਰ ਰੇਹੜੀ ਤੇ ਪਾ ਕੇ ਘੁੰਮਦਾ ਰਿਹਾ ਭਗਤ ਪੂਰਨ ਸਿੰਘ। ਅੱਜ ਦੁਨੀਆ ਦੇ ਵਿੱਚ ਨਾਮ ਹੈ। ਤੇ ਉਹ ਲੋਕਾਂ ਦੀ ਸੇਵਾ ਕਰੀਏ। ਗੁਰੂ ਸਾਹਿਬ ਦਾ ਇਹ
ਸਤਿਨਾਮ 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 ਜੀ, ਵਾਹਿਗੁਰੂ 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 ਜੀ।